ਜਾਂ ਕਿ ਜਿੰਨੇ ਵੀ ਗੁਰਦਾਸ ਮਾਨ, ਸਲੀਮ ਭਾਜੀ, ਖਲੀ ਭਾਜੀ, ਕਲੇਰ ਕੰਠ, ਸਰਦੂਲ ਸਿਕੰਦਰ ਭਾਈ, ਸਾਡੇ ਵੱਡੇ ਵੱਡੇ ਵੀਰ ਸੀਗੇ, ਇਹਨਾਂ ਸਾਰਿਆਂ ਨੂੰ ਸਵੇਰੇ ਆਪਾਂ ਮੱਥਾ ਟੇਕਦੇ ਹਾਂ ਜੀ। ਇਸ਼ਕ ਬੁੱਲੇ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ ਵੈ। ਇਹ ਪ੍ਰਧਾਨ ਮੰਤਰੀ ਜਿਹੜੇ ਬੀਜੇਪੀ ਵਾਲੇ, ਸਾਨੂੰ ਬੜਾ ਹੰਕਾਰ ਸੀ ਵੀ ਸਾਡੀ ਸਰਕਾਰ ਆਊਗਾ, ਸਾਡੀ ਸਰਕਾਰ ਜਾਊਗਾ, ਤਖਤਾ ਪਲਟ ਕੇ ਰੱਖਤਾ ਲੋਕਾਂ ਨੇ। ਸ਼ਾਇਦ ਕਿਤੇ ਨਾ ਕਿਤੇ ਕਦੀ ਨਾ ਕਦੀ ਮੇਰੇ ਕੋਲ ਵੀ ਗਲਤੀਆਂ ਹੋਈਆਂ, ਮੈਂ ਮਾਫੀ ਮੰਗਦਾ ਉਹਨਾਂ ਤੋਂ ਕਿ ਮੈਂ ਸ਼ਕਤੀਮਾਨ ਦੀ ਡਰੈਸਾਂ ਪਾ ਕੇ, ਲੋਕ ਕਹਿੰਦੇ ਤੂੰ ਪਜਾਮਾ ਕੁੜਤਾ ਪਾ ਲੈਂਦਾ, ਜੇ ਮੈਂ ਪਜਾਮਾ ਕੁੜਤਾ ਪਾ ਲੈਂਦਾ ਮੈਂ ਵੀ ਉਹਨਾਂ ਵਰਗਾ ਬਣ ਜਾਂਦਾ। ਅੱਜ ਵੀ 8-10 ਡਰੈਸਾਂ ਲੈ ਕੇ ਆਇਆ ਮੈਂ, ਜਦ ਮੈਨੂੰ ਕਹਿਣ ਮੈਂ ਇੱਦਾਂ ਵਧੀਆ ਪਰਫੋਰਮੈਂਸ ਕਰ ਸਕਦਾ, ਸ਼ਾਇਦ ਕੋਈ ਐਕਟਰ ਵੀ ਨਹੀਂ ਕਰ ਸਕਦਾ। ਮੈਂ ਆਪਣੇ ਆਪ ਨੂੰ ਮਾਣ ਨਹੀਂ ਕਰਦਾ। ਜਿਹੜੇ ਬੰਦਿਆਂ ਸਪੋਰਟ ਕੀਤੀ ਸੀ ਉਹੀ ਮੇਰੇ ਘਰ ਆ ਕੇ ਮੈਨੂੰ ਕਹਿੰਦੇ ਸਾਡੇ ਪੈਸੇ ਦੇ, ਮੇਰੇ ਗਲਿਓਂ ਫੜ ਕੇ। ਔਰ ਤੁਹਾਡੇ ਚੈਨਲ ਲਾਈਕ ਔਰ ਸ਼ੇਅਰ ਕਮੈਂਟ ਕਰਨਗੇ ਜ਼ਰੂਰ ਲੋਕ, ਜਿਹੜੇ ਨਹੀਂ ਕਰਨਗੇ ਉਹਨਾਂ ਨੂੰ ਸਹੁੰ ਲੱਗੇ ਪੂਰੇ ਸਵੇਰੇ 1 ਵਜੇ, ਨਹੀਂ ਦੁਪਹਿਰ ਦੇ 1 ਵਜੇ, ਪੂਰੇ ਦੁਪਹਿਰ ਦੇ 1 ਵਜੇ ਉਹਨਾਂ ਨੂੰ ਜਦੋਂ ਧੁੱਪ ਪੈਂਦੀ ਹੋਊਗੀ ਨਾ।
ਵੋਟਾਂ ਦਾ ਜ਼ਿਕਰ ਕਰ ਰਹੇ ਹੋ ਤੁਸੀਂ, ਤੇ ਵੋਟਾਂ ਜਦੋਂ ਤੁਹਾਨੂੰ ਘੱਟ ਪਈਆਂ ਤੇ ਲੋਕਾਂ ਨੇ ਮਜ਼ਾਕ ਬਹੁਤ ਉਡਾਉਂਦੇ, ਜਿਹੜੇ ਮੀਮਸ ਵਾਲੇ ਪੇਜਸ ਹੁੰਦੇ ਆ, ਸੋਸ਼ਲ ਮੀਡੀਆ ਇੰਨਾ ਜ਼ਿਆਦਾ ਐਕਟਿਵ ਹੈ ਕਿ ਜਿੱਦਾਂ ਹੀ ਫੈਸਲੇ ਆਉਂਦੇ ਤੇ ਮਿੰਟ ਤੋਂ ਪਹਿਲਾਂ ਇਹ ਚੀਜ਼ਾਂ ਮਜ਼ਾਕ ਬਣ ਜਾਂਦੀਆਂ, ਤਾਂ ਉੱਦਾਂ ਉਸ ਚੀਜ਼ ਨੂੰ ਕਿੱਦਾਂ ਟੈਕਲ ਕਰਦੇ ਹੋ ਤੁਸੀਂ?
ਕੋਈ ਗੱਲ ਨਹੀਂ ਜੀ, ਮਾਤਾ ਚਿੰਤਪੁਰਨੀ ਦੀ ਕਿਰਪਾ, ਜਿੱਥੇ ਮਹਾਰਾਣੀ ਲੈ ਗਿਆ ਆਪਾਂ ਉੱਥੇ ਖੜੇ। ਪਰ ਸਾਨੂੰ ਹੁਣ ਸਾਡੀਆਂ 8, 9, 10 ਫਿਲਮਾਂ ਆ ਰਹੀਆਂ, ਉਹਨਾਂ ਵਿੱਚ ਅਸੀਂ ਸੁਪਰ ਹੀਰੋ ਸਲਮਾਨ ਖਾਨ ਨੂੰ ਫੇਲ ਕਰ ਦੇਣਾ। ਸਲਮਾਨ ਖਾਨ ਸਾਡੇ ਕੋਲ ਪੁੱਛ ਕੇ ਆਇਆ ਕਰੇਗਾ, ਯਾਰ ਤੇਰੇ ਵਰਗਾ ਬੰਦਾ ਨਹੀਂ ਕੋਈ ਦੁਨੀਆ 'ਚ। ਵੱਡੇ ਵੱਡੇ ਸਟਾਰ ਜਿਹੜੇ ਸਾਡੇ ਕੋਲ, ਜਾਂ ਕਿ ਜਿੰਨੇ ਵੀ ਗੁਰਦਾਸ ਮਾਨ, ਸਲੀਮ ਭਾਜੀ, ਖਲੀ ਭਾਜੀ, ਕਲੇਰ ਕੰਠ, ਸਰਦੂਲ ਸਿਕੰਦਰ ਭਾਈ, ਸਾਡੇ ਵੱਡੇ ਵੱਡੇ ਵੀਰ ਸੀਗੇ, ਇਹਨਾਂ ਸਾਰਿਆਂ ਨੂੰ ਸਵੇਰੇ ਆਪਾਂ ਮੱਥਾ ਟੇਕਦੇ ਹਾਂ ਜੀ। ਮਤਲਬ ਮੱਥਾ ਉਸਤਾਦ ਬੰਦੇ, ਉਸਤਾਦ ਬੰਦੇ ਆ ਇਹ, ਸਾਡੇ ਉਸਤਾਦ ਆ।
ਤੁਸੀਂ ਹੁਣ ਇੱਕ ਗੱਲ ਦਾ ਜ਼ਿਕਰ ਕੀਤਾ ਕਿ ਮੇਰੇ ਵਰਗੇ ਬੇਵਕੂਫ ਖੜ੍ਹ ਜਾਂਦੇ ਇਲੈਕਸ਼ਨ ਦੇ ਵਿੱਚ, ਤੁਸੀਂ ਆਪਣਾ ਮਜ਼ਾਕ ਆਪ ਉਡਾ ਰਹੇ ਹੋ ਤੇ ਲੋਕਾਂ ਤੋਂ ਤੁਸੀਂ ਕੀ ਐਕਸਪੈਕਟ ਕਰਦੇ ਹੋ?
ਕਹਿੰਦੇ ਨਹੀਂ, ਇਹਦੇ ਵਿੱਚ ਇੱਕ ਗੱਲ ਛੋਟੀ ਜਿਹੀ, ਕਹਿੰਦੇ ਇਸ਼ਕ ਬੁੱਲੇ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ ਵੈ, ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ। ਆ ਜਾ ਯਾਰ ਦੇ ਦੀਦਾਰ, ਆ ਜਾ ਯਾਰ ਦੇ ਦੀਦਾਰ। ਜਦ ਬੁੱਲੇ ਸ਼ਾਹ ਬਾਬਾ ਜੀ ਫਕੀਰ ਆਪਣੇ ਗੁਰੂ ਸਾਹਮਣੇ ਨੱਚੇ ਸੀਗੇ ਤਾਂ ਦੁਨੀਆ ਨੇ ਉਹਨਾਂ ਨੂੰ ਕਿਹਾ ਬੁੱਲਿਆ ਸੱਜਦ ਹੋ ਕੇ ਨੱਚਦਾ ਵਾਂ। ਇਹ ਦੁਨੀਆ ਦਾ ਕੋਈ ਪਤਾ ਨਹੀਂ, ਰੱਬ ਕਹਿੰਦੇ ਨਾ ਰੱਬ ਵੇਖ ਭਾਈ ਬਾਲਿਆ ਤੂੰ ਰੰਗ ਕਰਤਾਰ ਦੇ, ਰੱਬ ਦੇ ਖਿਲਾੜੀ ਇੰਨੀ ਛੇਤੀ ਨਹੀਂ ਉਹ ਹਾਰਦੇ। ਆਪਾਂ ਹਾਰ ਗਏ ਸੀਗੇ, ਪਰ ਸਾਡਾ ਇੱਕ ਨਾ ਇੱਕਦਮ ਫਿਲਮ ਦੇ ਵਿੱਚ ਰੋਲ ਪੈ ਗਿਆ। ਫਿਲਮ ਇਹ ਨੀ ਮੈਂ ਸੱਸ ਕੁੱਟਣੀ ਪਾਰਟ 2 ਫਿਲਮ ਦੇ ਵਿੱਚ ਵੀ ਰੋਲ ਪੈ ਗਿਆ, ਉਹ ਵੀ ਦੇਖੋ ਸੁਪਰ ਹਿੱਟ ਹੋ ਗਈ ਉਹ ਵੀ, ਤੇ ਉਹਦੇ ਵਿੱਚ ਵੀ ਆਪਾਂ ਆ ਗਏ। ਹੁਣ 9 ਫਿਲਮਾਂ ਸਾਡੀਆਂ ਹੋਰ ਆ ਰਹੀਆਂ, ਉਹਨਾਂ ਵਿੱਚ ਵੀ ਅਸੀਂ ਆ ਰਹੇ ਹਾਂ। ਇਹ ਸਭ ਪਰਮਾਤਮਾ ਦੀ ਕਿਰਪਾ ਵਾ, ਜੋ ਰੱਬ ਨੇ ਚਾਹਿਆ ਹੋਣਾ ਵਾ। ਇਹ ਪ੍ਰਧਾਨ ਮੰਤਰੀ ਜਿਹੜੇ ਬੀਜੇਪੀ ਵਾਲੇ, ਸਾਨੂੰ ਬੜਾ ਹੰਕਾਰ ਸੀ ਵੀ ਸਾਡੀ ਸਰਕਾਰ ਆਊਗਾ, ਸਾਡੀ ਸਰਕਾਰ ਜਾਊਗਾ, ਤਖਤਾ ਪਲਟ ਕੇ ਰੱਖਤਾ ਲੋਕਾਂ ਨੇ। ਇਹ ਲੋਕਤੰਤਰ ਹੈ, ਜਿੱਥੇ ਖੜ੍ਹ ਜਾਣ ਲੋਕ ਉੱਥੇ ਸਟਾਰਟ ਕਰਦੇ ਆ। ਸ਼ਾਇਦ ਕਿਤੇ ਨਾ ਕਿਤੇ ਕਦੀ ਨਾ ਕਦੀ ਮੇਰੇ ਕੋਲ ਵੀ ਗਲਤੀਆਂ ਹੋਈਆਂ, ਮੈਂ ਮਾਫੀ ਮੰਗਦਾ ਉਹਨਾਂ ਤੋਂ ਕਿ ਮੈਂ ਸ਼ਕਤੀਮਾਨ ਦੀ ਡਰੈਸਾਂ ਪਾ ਕੇ ਲੋਕ ਕਹਿੰਦੇ ਤੂੰ ਪਜਾਮਾ ਕੁੜਤਾ ਪਾ ਲੈਂਦਾ, ਜੇ ਮੈਂ ਪਜਾਮਾ ਕੁੜਤਾ ਪਾ ਲੈਂਦਾ ਮੈਂ ਵੀ ਉਹਨਾਂ ਵਰਗਾ ਬਣ ਜਾਂਦਾ। ਪਰ ਮੈਂ ਉਹਨਾਂ ਤੋਂ ਅਲੱਗ ਵਾਂ, ਦੁਨੀਆ ਤੋਂ ਅਲੱਗ ਵਾਂ। ਦੁਨੀਆ ਦੇ ਫੈਸਲੇ, ਦੁਨੀਆ ਦੀ ਚੰਗੀਆਂ ਗੱਲਾਂ, ਮੰਦੀਆਂ ਗੱਲਾਂ ਦੁਨੀਆ ਜਾਣਨ, ਪਰ ਮੈਂ ਜੋ ਕਰ ਰਿਹਾ, ਜੋ ਮੇਰਾ ਰੱਬ ਕਹਿ ਰਿਹਾ, ਮੈਂ ਉਹ ਕਰ ਰਿਹਾ।
ਤੁਹਾਡੀ ਐਸੇ ਅਲੱਗ ਪਰਸਨੈਲਿਟੀ ਕਰਕੇ ਤੁਸੀਂ ਅੱਜ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੇ ਹੋ, ਜਿੱਦਾਂ ਤੁਸੀਂ ਸ਼ਕਤੀਮਾਨ ਦੀ ਡਰੈਸ ਪਾਉਂਦੇ ਹੋ, ਕਦੇ ਕੁਛ ਕਦੇ ਕੁਛ, ਤੇ ਤੁਹਾਨੂੰ ਲੱਗਦਾ ਕਿ ਸਿਰਫ ਉਹੀ ਜ਼ਰੀਆ ਰਹਿ ਗਿਆ ਲੋਕਾਂ ਤੱਕ ਪਹੁੰਚਣ ਦਾ?
ਅੱਜ ਵੀ 8-10 ਡਰੈਸਾਂ ਲੈ ਕੇ ਆਇਆ ਮੈਂ। ਜਦ ਮੈਨੂੰ ਕਹਿਣ ਮੈਂ ਇੱਦਾਂ ਵਧੀਆ ਪਰਫੋਰਮੈਂਸ ਕਰ ਸਕਦਾ, ਸ਼ਾਇਦ ਕੋਈ ਐਕਟਰ ਵੀ ਨਹੀਂ ਕਰ ਸਕਦਾ। ਮੈਂ ਆਪਣੇ ਆਪ ਨੂੰ ਮਾਣ ਨਹੀਂ ਕਰਦਾ, ਪਰ ਮੈਂ ਹੁਣ ਆਪਣੀ ਫਿਲਮਾਂ ਵਿੱਚ ਰੋਲ ਲਿਆ ਰਿਹਾ। ਇਲੈਕਸ਼ਨ ਛੱਡ ਤੇ ਯਾਰ, ਜਿਹੜੇ ਬੰਦਿਆਂ ਸਪੋਰਟ ਕੀਤੀ ਸੀ ਉਹੀ ਮੇਰੇ ਘਰ ਆ ਕੇ ਮੈਨੂੰ ਕਹਿੰਦੇ ਸਾਡੇ ਪੈਸੇ ਦੇ, ਮੇਰੇ ਗਲਿਓਂ ਫੜ ਕੇ ਪੈਸੇ ਦੇ ਦਿੱਤੇ ਪਹਿਲਾਂ ਉਹਨਾਂ ਨੇ, ਫਿਰ ਮੇਰੇ ਬੇਇੱਜ਼ਤੀ ਕੀਤੀ, ਦਿਲ ਬੜਾ ਟੁੱਟਿਆ, ਮੇਰੇ ਬੱਚੇ ਡਿਪਰੈਸ਼ਨ 'ਚ ਪੈ ਗਏ, ਮੈਂ ਛੱਡ ਦਿੱਤਾ ਸਾਰਾ ਕੁਛ। ਇਸ ਕਰਕੇ ਹੁਣ ਉਹਨਾਂ ਨੂੰ ਛੱਡ ਕੇ ਕੰਮ ਮੈਂ ਆਪਣੇ ਫਿਲਮਾਂ ਫੁਲਮਾਂ ਗਾਣੇ ਕਰਾਂਗਾ ਜੀ, ਵਧੀਆ ਵਧੀਆ ਗਾਣੇ ਆ। ਔਰ ਤੁਹਾਡੇ ਚੈਨਲ ਨੂੰ ਲਾਈਕ ਔਰ ਸ਼ੇਅਰ ਕਮੈਂਟ ਕਰਨਗੇ ਜ਼ਰੂਰ ਲੋਕ, ਜਿਹੜੇ ਨਹੀਂ ਕਰਨਗੇ ਉਹਨਾਂ ਨੂੰ ਸਹੁੰ ਲੱਗੇ ਪੂਰੇ ਸਵੇਰੇ 1 ਵਜੇ, ਨਹੀਂ ਦੁਪਹਿਰ ਦੇ 1 ਵਜੇ, ਪੂਰੇ ਦੁਪਹਿਰ ਦੇ 1 ਵਜੇ ਉਹਨਾਂ ਨੂੰ ਜਦੋਂ ਧੁੱਪ ਪੈਂਦੀ ਹੋਊਗੀ ਨਾ, ਪਸੀਨਾ ਆਊਗਾ ਤੇ ਫਿਰ ਪੱਖੇ ਥੱਲੇ ਜਾਣ, ਫਿਰ ਗਰਮੀ ਹਟ ਜਾਏਗੀ।
ਤੁਸੀਂ ਹੁਣੇ ਗੱਲ ਕੀਤੀ ਆਪਣੇ ਰੋਲ ਦੀ ਫਿਲਮ ਦੇ ਵਿੱਚ, ਫਿਲਮ ਦੇ ਵਿੱਚ ਵੀ ਤੁਸੀਂ ਇਲੈਕਸ਼ਨ ਹਾਰ ਗਏ 5 ਵੋਟਾਂ ਤੇ, 5 ਵੋਟ ਮਿਲੇ ਤੇ।
ਇਹ ਨਾ ਗੱਲ ਕਰੋ, ਮੈਂ ਪ੍ਰਧਾਨ ਮੰਤਰੀ ਬਣਿਆ ਫਿਲਮ ਦੇ ਵਿੱਚ, ਉਹ ਦੇਖਣ ਤੁਸੀਂ ਜ਼ਰੂਰ ਆਇਓ। ਸਾਰਿਆਂ ਨੂੰ ਬੇਨਤੀ ਹੈ ਜੀ, ਬਚ ਕੇ ਰਹੀਂ ਤੂੰ ਦਿੱਲੀਏ ਬਚ ਕੇ ਇਹਨਾਂ ਗਰਮ ਖਿਆਲੀਆਂ ਤੋਂ, ਮੇਰੇ ਬਾਰੇ ਪੁੱਛ ਲਵੀਂ ਤੂੰ ਇਹਨਾਂ ਵਜ਼ਾਨੀਆਂ ਤੋਂ, ਸ਼ੁਰੂ ਤੋਂ ਹੀ ਪੁੱਠਾ ਸਾਡਾ ਏ ਹਿਸਾਬ ਕਹਿੰਦੇ ਆ, ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦੇ ਆ, ਉਹ ਦਿੱਲੀ ਨੂੰ ਦੱਬ ਲੈਂਦਾ ਇਹਨੂੰ ਜਨਾਬ ਕਹਿੰਦੇ ਆ।
ਮੇਰਾ ਸਵਾਲ ਇਹ ਸੀ ਕਿ ਤੁਸੀਂ ਜਿਹੜਾ ਫਿਲਮ ਦੇ ਵਿੱਚ ਇਲੈਕਸ਼ਨਾਂ ਦਾ ਉਹ ਕੀਤਾ, ਉਹਦੇ ਵਿੱਚ ਤੁਸੀਂ ਹਾਰ ਗਏ, ਹੁਣ ਤੁਸੀਂ ਹਾਰ ਗਏ, ਕਿ ਇਹ ਹੁਣ ਤੁਸੀਂ ਇਹ ਚੀਜ਼ ਇਮੈਜਿਨ ਤਾਂ ਨਹੀਂ ਕੀਤੀ ਸੀ, ਕਿਉਂਕਿ ਫਿਲਮ ਦੀ ਸ਼ੂਟਿੰਗ ਤਾਂ ਪਹਿਲਾਂ ਹੋਈ ਸੀ?
ਨਹੀਂ, ਇਹ ਨਾ ਜਿਹੜੇ ਪਿੱਛੇ ਰਿਕਾਰਡਿੰਗ ਸੀ ਉਹ ਚੱਕ ਲਈ ਸੀ ਉਹਨਾਂ ਨੇ, ਬਾਕੀ ਮੈਂ ਪਿੱਛੇ ਰੋਂਦਾ ਸੀ, ਉਹ ਰਿਕਾਰਡਿੰਗ ਪਿੱਛੇ ਲੱਗੀ ਹੈ ਜੀ। ਜਿੱਦਾਂ ਪਿੱਛੇ ਵਾਇਰਲ ਹੋਈ ਗੱਲ, ਉਹੀ ਵਾਇਰਲ ਗੱਲ ਆਈ, ਉਹ ਨਵੇਂ ਤਰੀਕੇ ਨਾਲ ਕੁਝ ਨਹੀਂ ਹੈ, ਬਸ ਮੈਂ ਮਾੜਾ ਜਿਹਾ ਇੱਦਾਂ ਦਾ ਉਹਦੇ ਕੀਤਾ, ਪਿੱਛੇ ਰਿਕਾਰਡਿੰਗ ਲਗਾਤੀ ਇਹਨਾਂ ਨੇ।
ਅੱਛਾ, ਆਖਰੀ ਸਵਾਲ, ਤੁਹਾਡੀ ਟੋਪੀ ਤੇ I4 ਲਿਖਿਆ ਹੋਇਆ, ਇਹਦਾ ਕੀ ਮਤਲਬ?
ਇਹ ਮੈਨੂੰ ਕੈਨੇਡਾ ਤੋਂ ਆਈ ਹੈ ਜੀ, ਇਹ ਮੇਰੇ ਖਾਸ ਯਾਰ ਨੇ ਦਿੱਤੀ ਹੈ ਤੇ ਮੇਰਾ ਦੋਸਤ ਜ਼ਿੰਦਾਬਾਦ ਹੈ ਤੇ ਜ਼ਿੰਦਾਬਾਦ ਰਹੇਗਾ, ਸਾਰੀਆਂ ਗੱਲਾਂ ਨੂੰ ਝੂਠ ਤੇ ਸੱਚ ਸਾਬਿਤ ਕਰਦਾ ਰਹੇਗਾ। ਮਿਹਰਬਾਨੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।